ਚੜ੍ਹੇ ਚੰਨ ਗੁੱਝੇ ਨਹੀਂ ਰਹਿੰਦੇ। ਇਸ਼ਕ ਤੇ ਮੁਸ਼ਕ ਨੂੰ ਛੁਪਾਇਆ ਨਹੀਂ ਜਾ ਸਕਦਾ, ਦਬਾਇਆ ਨਹੀਂ ਜਾ ਸਕਦਾ। ਲੱਗਦੀ ਨੂੰ ਤਾਂ ਭਾਵੇਂ ਕੋਈ ਨਾ ਜਾਣਦਾ ਹੋਵੇ, ਲੇਕਿਨ ਜਦੋਂ ਟੁੱਟਦੀ ਹੈ, ਉਸ ਨੂੰ ਸਾਰਾ ਜੱਗ ਜਾਣਦਾ ਹੈ। ਫਿਰ ਲੋਕਾਂ ਵੱਲੋਂ, ਇਸ ਜੱਗ ਵੱਲੋਂ ਤੁਹਾਨੂੰ ਭੰਡਿਆ ਜਾਂਦਾ ਹੈ, ਤੁਹਾਡੇ ਉੱਤੇ ਸ਼ਬਦੀ ਹਮਲੇ ਕੀਤੇ ਜਾਂਦੇ ਨੇ, ਤੁਹਾਡੇ ਉੱਤੇ ਕਟਾਸ਼ ਵਾਰ ਵੀ ਕੀਤੇ ਜਾਂਦੇ ਨੇ, ਜਿਹੜੇ ਸਮਾਜ ਦਾ ਤੁਸੀਂ ਹਿੱਸਾ ਹੋ। ਇੱਧਰ ਵੱਡਾ ਕਾਰੋਬਾਰੀ ਕੰਗਾਲ ਹੋ ਗਿਆ। ਵੱਡੇ ਕਾਰੋਬਾਰੀ ਨੇ DSP, ਜਿਹੜੀ ਮਹਿਲਾ ਆਪਣੀ ਡਿਊਟੀ ਤੇ ਤੈਨਾਤ ਸੀ, ਉਹਦੇ ਨਾਲ ਪਿਆਰ ਦਾ ਸੁਆਂਗ ਰਚਾਇਆ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਉਹ ਕਾਰੋਬਾਰੀ ਸੀ, ਉਹ ਆਲਰੇਡੀ ਮੈਰਿਡ ਸੀ, ਵਿਆਹਿਆ ਹੋਇਆ ਸੀ, ਉਹਦੇ ਬੱਚੇ ਸੀ, ਲੇਕਿਨ ਉਸ ਨੇ ਪੁਲਿਸ ਮੁਲਾਜ਼ਮ, ਜਿਹੜੀ ਅਹੁਦੇ ਵਜੋਂ DSP ਸੀ, ਪਿਆਰ ਦਾ ਸੁਆਂਗ ਰਚਾਇਆ, ਇੱਕ ਦੂਜੇ ਦੇ ਨਜ਼ਦੀਕ ਹੋਏ ਤਾਂ ਫਿਰ ਉਸ DSP ਨੇ ਚੰਗੇ ਰਗੜੇ ਲਾਏ ਉਸ ਵੱਡੇ ਕਾਰੋਬਾਰੀ ਨੂੰ। ਸਾਲਾਂ ਦੇ ਵਿੱਚ ਹੀ ਉਹ ਵੱਡਾ ਕਾਰੋਬਾਰੀ ਲੱਖ ਤੋਂ ਕੱਖ ਹੋ ਗਿਆ, ਕਰੋੜਪਤੀ ਤੋਂ ਜ਼ੀਰੋ ਹੋ ਗਿਆ। ਲੇਕਿਨ ਜਦੋਂ ਉਸ ਕਾਰੋਬਾਰੀ ਦੀ ਪਤਨੀ ਨੂੰ ਪਤਾ ਲੱਗਿਆ ਕਿ ਮੇਰਾ ਘਰ ਵਾਲਾ, ਮੇਰਾ ਹਸਬੈਂਡ ਮੇਰੀ ਪਿੱਠ ਦੇ ਵਿੱਚ ਛੁਰਾ ਘੋਪ ਰਿਹਾ ਹੈ, ਮੇਰੇ ਨਾਲ ਵਿਸ਼ਵਾਸਘਾਤ ਕਰ ਰਿਹਾ ਹੈ, ਕਿਉਂਕਿ ਬਿਜ਼ਨਸ ਦੇ ਵਿੱਚੋਂ ਕਮਾਇਆ ਇੰਨਾ ਪੈਸਾ ਗਿਆ ਕਿੱਧਰ? ਕਾਰੋਬਾਰੀ ਨੇ ਆਪਣੀ ਪਤਨੀ ਦੇ ਨਾਲ ਮਿਲ ਕੇ DSP ਤੇ ਕੇਸ ਕਰ ਦਿੱਤਾ ਹੈ। ਦੱਸ ਦਿੰਦੇ ਹਾਂ ਕੌਣ ਜੀ ਹੈ ਜੀ। ਛੱਤੀਸਗੜ੍ਹ ਦਾ ਕਾਰੋਬਾਰੀ ਹੈ ਦੀਪਕ ਟੰਡਨ, ਧਨਾਢ ਸੀ, ਧਨਾਢ ਹੈ, ਪੈਸਾ ਲੁਟਾਇਆ DSP ਕਲਪਨਾ ਵਰਮਾ ਤੇ। ਕਿਵੇਂ ਆਪਸ ਵਿੱਚ ਮਿਲੇ, ਕਿਵੇਂ ਆਪਸ ਦੇ ਵਿੱਚ ਇਹਨਾਂ ਦੇ ਸਮਝੌਤੇ ਹੋਏ, ਕਿਸ ਤਰ੍ਹਾਂ ਦੇ ਇਹਨਾਂ ਨੇ ਵਾਅਦੇ ਕੀਤੇ ਇੱਕ ਦੂਜੇ ਨਾਲ, ਕਿਉਂਕਿ ਨੈਸ਼ਨਲ ਟੀਵੀ ਤੇ ਕਾਰੋਬਾਰੀ ਛੱਤੀਸਗੜ੍ਹ ਦੇ ਦੀਪਕ ਟੰਡਨ ਅਤੇ DSP ਕਲਪਨਾ ਵਰਮਾ ਦੀਆਂ ਵੀਡੀਓ ਜਿਹੜੀਆਂ ਨੇ, ਖਬਰਾਂ ਜਿਹੜੀਆਂ ਨੇ, ਉਹ ਬੜੇ ਵੱਡੇ ਪੱਧਰ ਤੇ ਨੈਸ਼ਨਲ ਮੀਡੀਆ ਤੇ ਨਸ਼ਰ ਹੋ ਰਹੀਆਂ ਨੇ। ਇਸ਼ਕ ਤੇ ਮੁਸ਼ਕ ਕਦੇ ਛੁਪਦੇ ਨਹੀਂ, ਚੜ੍ਹੇ ਚੰਨ ਕਦੇ ਗੁੱਝੇ ਨਹੀਂ ਰਹਿੰਦੇ। ਲੱਗਦੀ ਨੂੰ ਜੱਗ ਭਾਵੇਂ ਨਾ ਜਾਣਦਾ ਹੋਵੇ, ਲੇਕਿਨ ਜਦੋਂ ਟੁੱਟਦੀ ਹੈ, ਜਦੋਂ ਇਸ਼ਕ ਦੇ ਵਿੱਚ ਪੁਆੜੇ ਪੈਂਦੇ ਨੇ, ਤੇ ਫਿਰ ਦੋਨਾਂ ਧਿਰਾਂ ਦੀ ਮਿੱਟੀ ਪਲੀਤ ਹੁੰਦੀ ਹੈ। ਗੱਲ ਕਰੀਏ ਅਸੀਂ ਪੰਜਾਬ ਦੀ, ਗੱਲ ਕਰੀਏ ਅਸੀਂ ਬਿਹਾਰ ਦੀ, ਗੱਲ ਕਰੀਏ ਅਸੀਂ ਭਾਰਤ ਦੇ ਕਿਸੇ ਵੀ ਹਿੱਸੇ ਦੀ, ਲੇਕਿਨ ਜਿਸ ਤਰ੍ਹਾਂ ਦਾ ਕੋਈ ਕਾਂਡ ਹੁੰਦਾ ਹੈ, ਜਿਸ ਤਰ੍ਹਾਂ ਦੀ ਘਟਨਾ ਕੋਈ ਅੰਜਾਮ ਲੈਂਦੀ ਹੈ, ਉਸ ਤੋਂ ਸਾਰਾ ਜੱਗ ਜਾਣੂ ਹੁੰਦਾ ਹੈ।
ਦੱਸਿਆ ਜਾ ਰਿਹਾ ਹੈ ਕਿ ਜਿਹੜੇ ਛੱਤੀਸਗੜ੍ਹ ਦੇ ਕਾਰੋਬਾਰੀ ਸੀ ਦੀਪਕ ਟੰਡਨ, ਤੇ ਉਸ ਤੋਂ ਬਾਅਦ DSP ਕਲਪਨਾ ਵਰਮਾ ਦੇ ਨਾਲ ਕਿਵੇਂ ਮਿਲੇ, ਕਦੋਂ ਮਿਲੇ, ਇਹ ਤਾਂ ਜਾਂ ਕਾਰੋਬਾਰੀ ਛੱਤੀਸਗੜ੍ਹ ਦੇ ਦੀਪਕ ਟੰਡਨ ਨੂੰ ਪਤਾ ਹੈ ਜਾਂ DSP ਕਲਪਨਾ ਵਰਮਾ ਨੂੰ ਪਤਾ ਹੈ। ਕਿਵੇਂ ਸੰਪਰਕ ਵਿੱਚ ਆਏ, ਕਿਵੇਂ DSP ਵੱਲੋਂ ਝਾਂਸਾ ਦਿੱਤਾ ਗਿਆ ਜਾਂ ਦੀਪਕ ਟੰਡਨ ਨੇ ਝਾਂਸਾ ਦਿੱਤਾ। ਪਿਆਰ ਦਾ ਸ਼ਾਇਦ ਹੋਵੇ, ਉਹਨਾਂ ਨੇ ਦੱਸਿਆ ਹੀ ਨਾ ਹੋਵੇ, ਅੱਜ ਲੱਖ ਰੁਪਏ ਚਾਹੀਦਾ ਹੈ, ਅੱਜ 2 ਲੱਖ ਰੁਪਏ ਚਾਹੀਦਾ ਹੈ, ਅੱਜ ਮੇਰੇ ਭਰਾ ਨੂੰ ਹੋਟਲ ਦੇ ਵਿੱਚ ਐਡਜਸਟਮੈਂਟ ਕਰੋ, ਉੱਥੇ ਜੌਬ ਲਵਾਓ, ਯਾਨੀ ਕਿ ਪਰਿਵਾਰਕ ਮੈਂਬਰਾਂ ਨੂੰ ਵੀ ਪਤਾ ਸੀ। ਲੇਕਿਨ ਇੱਧਰ ਦੀਪਕ ਟੰਡਨ ਨੇ ਆਪਣੇ ਮਾਤਾ ਪਿਤਾ, ਆਪਣੀ ਘਰਵਾਲੀ ਅਤੇ ਆਪਣੇ ਪਰਿਵਾਰਕ ਮੈਂਬਰਾਂ ਦੇ ਅੱਖਾਂ ਦੇ ਵਿੱਚ ਕਾਫੀ ਲੰਮਾ ਸਮਾਂ ਧੂੜ ਝੋਕੀ ਰਹੀ। ਉਸ ਧੂੜ ਦਾ ਨਤੀਜਾ ਕੀ ਨਿਕਲਿਆ ਕਿ ਕਾਰੋਬਾਰੀ ਛੱਤੀਸਗੜ੍ਹ ਦਾ ਦੀਪਕ ਟੰਡਨ ਕੰਗਾਲ ਹੋ ਗਿਆ, ਟੈਨਸ਼ਨ ਦੇ ਵਿੱਚ ਹੋ ਗਿਆ। ਜਦੋਂ ਦੀਪਕ ਟੰਡਨ ਦੀ ਘਰਵਾਲੀ ਨੂੰ ਪਤਾ ਲੱਗਿਆ ਕਿ ਮੇਰੇ ਪਤੀ ਨੇ ਪਿਆਰ ਦਾ ਸੁਆਂਗ ਰਚਾਇਆ ਸੀ, ਉਸ ਨੇ ਕਰੋੜਾਂ ਰੁਪਏ ਲੁਟਾਇਆ, ਅੱਜ ਉਹ ਕੰਗਾਲ ਹੈ। ਸਾਰੀਆਂ ਜਦੋਂ ਉਹ ਚੈਟਸ ਵਾਇਰਲ ਹੋਈਆਂ, ਜਦੋਂ ਉਹ ਪੈਸਿਆਂ ਦੀ ਟ੍ਰਾਂਜੈਕਸ਼ਨ ਜਿਹੜੀਆਂ ਹੋਈਆਂ ਸੀ, ਉਹ ਵਾਇਰਲ ਹੋਈਆਂ, ਤੇ ਫਿਰ DSP ਜਿਹੜੀ ਹੈ ਕਲਪਨਾ ਵਰਮਾ, ਉਹਨਾਂ ਨੇ FIR ਦਰਜ ਕਰਵਾ ਦਿੱਤੀ ਦੀਪਕ ਟੰਡਨ ਅਤੇ ਉਸ ਦੇ ਪਰਿਵਾਰ ਤੇ। ਦੀਪਕ ਟੰਡਨ ਅਤੇ ਉਸ ਦੀ ਪਤਨੀ ਨੇ FIR ਦਰਜ ਕਰਵਾ ਦਿੱਤੀ DSP ਕਲਪਨਾ ਵਰਮਾ ਤੇ। ਨੈਸ਼ਨਲ ਮੀਡੀਆ ਤੇ ਭੰਡੀ ਪ੍ਰਚਾਰ ਹੋਇਆ ਦੋਨਾਂ ਦਾ। ਇਸ਼ਕ ਤੇ ਮੁਸ਼ਕ ਨਹੀਂ ਛੁਪਦੇ। ਕਿਵੇਂ ਫਸਾਇਆ ਗਿਆ, ਕਿਵੇਂ ਪਿਆਰ ਦਾ ਸੁਆਂਗ ਰਚਿਆ, ਕਿਵੇਂ ਇੱਕਮਿਕ ਹੋਏ, ਯਾਨੀ ਕਿ DSP ਕਲਪਨਾ ਵਰਮਾ ਨੇ ਵੀ ਆਪਣੇ ਪਰਿਵਾਰਕ ਮੈਂਬਰਾਂ ਦੇ ਅੱਖਾਂ ਦੇ ਵਿੱਚ ਧੂੜ ਝੋਕੀ ਹੋਵੇਗੀ ਕਿ ਇਹ ਮੇਰਾ ਕਰੀਬੀ ਹੈ, ਮੇਰਾ ਰਿਸ਼ਤੇਦਾਰ ਹੈ। ਤੇ ਫਿਰ ਦੀਪਕ ਟੰਡਨ ਨੇ ਪਿਆਰ ਦੇ ਵਿੱਚ ਅੰਨ੍ਹੇ ਹੋ ਕੇ ਇੰਨਾ ਪੈਸਾ ਕਿਵੇਂ ਲੁਟਾ ਦਿੱਤਾ? ਨਾ ਤਾਂ ਆਪਣੀ ਪਤਨੀ ਬਾਰੇ ਸੋਚਿਆ, ਨਾ ਆਪਣੇ ਪਰਿਵਾਰਕ ਮੈਂਬਰਾਂ ਬਾਰੇ ਅਤੇ ਨਾ ਆਪਣੀ ਜ਼ਿੰਦਗੀ ਦੇ ਵਿੱਚ। ਹੁਣ ਇੱਕ ਦੂਜੇ ਉੱਤੇ FIR ਦਰਜ ਕਰਵਾ ਕੇ ਗੁੱਥਮ ਗੁੱਥੀ ਹੋ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਨਤੀਜੇ ਆਉਣਗੇ, ਕਿਸ ਤਰ੍ਹਾਂ ਇਹ ਰੌਲੇ ਦਾ ਨਿਪਟਾਰਾ ਕੀਤਾ ਜਾਵੇਗਾ, ਇਹ ਛੱਤੀਸਗੜ੍ਹ ਦੀ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੈ। ਧੰਨਵਾਦ।